ਲੈ ਵੀ ਸੱਜਣੋ, ਪਸ਼ੂ ਇਹ ਮੰਨ ਲਓ ਬਾਈ ਕੋਲ ਪੰਜ ਦਿਖਾ ਦਾਂਗੇ, ਪਿੰਡ ਮੇਲੇ ਵਾਲਾ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਦੋ ਦਿਖਾ ਦਾਂਗੇ ਤੋਕੜਾਂ ਗੱਬਣਾ ਬਾਈ ਕੋਲੇ, ਇੱਕ ਆ ਵੱਡੀ ਝੋਟੀ ਆ ਗਈ ਗੱਬਣ ਸੂਣ ਦੇ ਬਿਲਕੁਲ ਨੇੜ, ਤੇ ਦੋ ਆ ਗਈਆਂ ਤਾਜ਼ੀਆਂ ਸੂਈਆਂ, ਇੱਕ ਪਹਿਲਣ ਕੱਟੀ ਰਾਤ ਦੀ ਸੂਈ ਤੇ ਇੱਕ ਤਾਜ਼ੀ ਸੂਈ ਮੱਝ ਆ ਗਈ। ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਰੇਟ ਕਰਾ ਦਾਂਗੇ ਸੱਜਣੋ ਫਿਕਸ ਫਿਕਸ ਜਾਂ ਕੰਮ ਤੁਹਾਡਾ ਇੰਨਾ ਕੁ ਰਹਿ ਜਾਊਗਾ ਵੀ ਤੁਸੀਂ ਫੋਨ ਲਾ ਕੇ ਆ ਕੇ ਪਸ਼ੂ ਪਾਸ ਕਰਕੇ ਲਈ ਜਾਣਾ ਬਸ। ਆ ਜਾ ਜਬਰਾ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਰ। ਠੀਕ ਆ ਬਾਈ, ਵਧੀਆ ਪੂਰਾ ਬਾਈ।
ਚੜ੍ਹਦੀ ਕਲਾ ਆ। ਨਾਮ ਤੇ ਨੰਬਰ ਬੋਲ ਦਿਓ।
ਨਾਮ ਵੀਰੇ ਜੋਗਿੰਦਰ ਸਿੰਘ ਆ, ਨੰਬਰ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਆ ਨੌ ਵਾਲਾ ਪ੍ਰਭਾਵਸ਼ਾਲੀ ਹੈ ਨਾ ਜੋਗਿੰਦਰ ਸਿੰਘ, ਰੋਬ ਜਿਹਾ ਪੈਂਦਾ ਜਦੋਂ ਲੈਂਦੇ ਆ।
ਹਾਂ, ਉੱਥੋਂ ਹੀ ਕਰ ਲੈ ਵੀ
ਸ਼ੁਰੂ ਕਿਹੜੇ ਪਾਸੋਂ ਕਰਦੇ ਆ? ਉੱਥੋਂ ਕਰੀਏ। ਆ ਮਾਰ ਗਿਆ ਜੀ ਇੱਕ ਨੰਬਰ ਵਾਲੀ ਮੱਝ ਤੇ ਕੈਮਰਾ। ਤੋਰ ਚੋਬਰਾ ਖੋਲ ਕੇ, ਆ ਤੋਰੋ ਜੀ ਖੋਲ ਕੇ। ਸੂਆ ਬਾਈ?
ਬਾਈ। ਸੂਏ ਨੇ ਸੂਣਾ ਤੀਜੇ, ਮੱਝ ਇਹ ਵੀ ਹਰਿਆਣੇ ਤੋਂ ਆਈ ਸੀ, ਆਪਾਂ ਗਾਰੰਟੀ ਲੈ ਲਾਂਗੇ, ਜਾਣ ਕੇ ਬਰਾ ਭੰਨ ਕੇ ਹੋਏ ਰਹੀ ਆ।
ਤੀਜੇ ਸੂਏ, ਠੀਕ ਆ।
ਦੁੱਧ ਹੁਣ ਇਹਦੇ ਥੱਲੇ ਐਵੇਂ ਕਹਿੰਦਾ ਤਿੰਨ ਕੁ ਕਿਲੋ ਹੀ ਆ, ਚਾਰ ਮਹੀਨੇ ਦੀ ਚੈੱਕ ਆ।
ਗੱਬਣ ਚਾਰ ਮਹੀਨਿਆਂ ਦੀ, ਤੇ ਬਾਕੀ ਮੱਝ ਯਾਰ ਕੁਆਲਿਟੀ ਵਾਲੀ ਆ, ਬਰੀਕ ਫੁੱਲ ਆ ਗਈ ਹੈ ਨਾ।
ਹਾਂ, ਪੂਰੀ ਫੁੱਲ ਬਰੀਕ ਆ ਯਾਰ, ਚੰਗੀ ਮੈਂ ਜਾਣ ਕੇ ਹਰਿਆਣੇ ਤੋਂ ਆਈ ਸੀ ਪਿਛਲੇ ਜਾਂ ਲਿਆਏ ਸੀਗੇ,
ਆ ਚਾਰਾਂ ਮਹੀਨਿਆਂ ਦੀ ਗੱਬਣ ਆ ਗਈ, ਬਾਈ ਕਹਿੰਦਾ ਹਰਿਆਣੇ ਚੋਂ ਆਈ ਹੋਈ ਆ, ਉਹ ਚੀਜ਼ ਦੀ ਗਾਰੰਟੀ ਰਹੂ। ਤੇ ਬਾਕੀ ਸਾਫ ਸੁਥਰੀ ਬਹੁਤ ਆ, ਬਾਕੀ ਪਿੱਛੇ ਤੋਂ ਬਾਈ ਚੜਾਈ ਸੋਹਣੀ ਰੱਖਦੀ ਆ ਤੇ ਸੁਭਾਅ ਦੀ ਠੰਡੀ ਆ ਗਈ ਹੈ ਨਾ।
ਪੂਰੀ ਟੌਪ ਦੀ ਆ।
ਆ ਲਿਆਓ ਜੀ, ਲਿਆਓ, ਘੁਮਾ ਲਿਓ।
ਹਾਂ, ਸਾਊ ਸੀ, ਲੱਤ ਨਹੀਂ ਮਾਰਦੀ ਹੈਗੀ, ਪਰ ਲੈਂਦੀ ਠੀਕ ਆ ਯਾਰ।
ਠੀਕ ਆ ਗੱਲ,
ਹਿੱਲਣ ਦੀ ਆਪਣੀ ਫੁੱਲ ਗਾਰੰਟੀ ਆ, ਚਵਾਈ ਪੂਰੀ ਟੌਪ ਦੀ ਆ, ਜਾਣ ਕੇ ਦੇ ਦਿੰਦੀ ਆ ਢਾਈ ਵੀ ਦੇ ਦਿੰਦੀ ਆ, ਤਿੰਨ ਦੇ ਦਿੰਦੀ ਆ ਕਿਤੇ।
ਠੀਕ ਆ। ਉਹ ਉਹ ਕੰਮ ਆ ਵੀ ਚੱਲ ਥਣ ਥੁਣ ਪਾਸ ਕਰਾ ਦੂੰ ਜਿਹੜੇ ਭਰਾ ਨੇ ਲੈ ਕੇ ਜਾਣੀ ਆ।
ਹਾਂ ਹਾਂ, ਸਰਲਾ ਸਿੱਟਾ ਜਮਾ ਹੀ ਨਹੀਂ ਹੈਗਾ।
ਤਾਜੀ ਨੇ ਕਿੰਨਾ ਦੁੱਧ ਪਾਇਆ ਬਾਈ ਇਹਨੇ?
ਤਾਜੀ ਵੀਰੇ ਉਹ ਤਾਂ ਸੋਲਾਂ ਕਿਲੋ ਕਹਿੰਦੇ, ਚੱਲ ਆਪਾਂ ਚੌਦਾਂ ਪੰਦਰਾਂ ਤਾਂ ਹੱਸ ਕੇ ਦਊਗੀ।
ਠੀਕ ਆ ਗੱਲ। ਤੇ ਬਰੀਡ ਚੰਗੀ ਆ, ਕਹਿ ਸਕਦੇ ਆ ਵੀ ਨਸਲ ਮੱਝ 'ਚ ਚੰਗੀ, ਬਰੀਕ ਆ ਗਈ ਸੱਜਣੋਂ ਫੁੱਲ।
ਹਾਂ ਹਾਂ, ਚੱਲ ਪੁੱਤ।
ਇਹ ਇੱਥੋਂ ਦਿਖਾ ਦੀ ਕਰੀ ਜਦੋਂ ਜਾਊਗੀ ਉਹ ਬਾਡੀ ਦੀ ਬਣਤਰ ਬੁਣਤਰ ਪਛਾਹ ਤੋਂ ਐ ਚਮਕਦੀ ਆ ਜਮਾ ਸ਼ੀਸ਼ੇ ਵਾਂਗੂ, ਜਿਵੇਂ ਕਹਿ ਲਈਏ ਪਾਊਡਰ ਪਾਡਰ ਚੰਗਾ ਪਾਇਆ ਹੁੰਦਾ। ਤੇ ਬਾਕੀ ਚੜਾਈ ਵਾਲੀ ਆ ਗਈ ਪਛਾਂ ਤੋਂ ਮੱਝ, ਉਹ ਨਹੀਂ ਕਹਿ ਸਕਦੇ ਵੀ ਯਾਰ ਭੀੜੀ ਜੀ ਆ ਗਈ, ਚੜਾਈ ਨਹੀਂ ਹੈਗੀ।
ਹਾਂ, ਇਹਦਾ ਐ ਉਪਰਾ ਉਪਰਾ ਕਰੀ ਜਾਂਦੀਆਂ ਨੇ ਯਾਰ, ਮਈਆਂ ਨਵੀਆਂ ਆਉਂਦੀਆਂ ਕਰਕੇ।
ਠੀਕ ਆ। ਤੇ ਥੱਲਿਓਂ ਆ ਗਈ ਬਿਲਕੁਲ ਕਹਿ ਲਈਏ ਬਾਈ ਸਾਫ਼ ਹਨਾ।
ਪੂਰੀ ਸਾਫ ਆ ਯਾਰ, ਕੱਲਾ ਕੱਲਾ ਥਣ।
ਹਾਂ, ਥੱਲੇ ਵੀ ਬਿਲਕੁਲ ਪੱਧਰ ਹੈ, ਕੋਈ ਸਾਈਡ ਫਾਈਡ ਵਾਲਾ ਸਿਸਟਮ ਨਹੀਂ ਹੋਊਗਾ।
ਹਾਂ
ਥਣ ਇਹ ਦੁੱਧ ਦਿੰਦੀ ਆ, ਤਿੰਨ ਕਿਲੋ ਪਾਸ ਕਰਾਉਂਦੀ ਆ, ਉਹ ਤੁਹਾਡਾ ਸ਼ੰਕਾ ਦੂਰ ਹੋ ਜੂਗੀ ਥਣ ਵੱਧ ਘੱਟ ਵਾਲਾ ਕੋਈ ਵੀ।
ਹਾਂ
ਤੇ ਬਾਕੀ ਬਾਡੀ ਦੀ ਬਣਤਰ ਬਾਹਲੀ ਕਮਾਲ ਦੀ ਰੱਖਦੀ ਆ।
ਹਾਂ ਹਾਂ
ਚੌਦਾਂ ਕਿਲੋ ਦੁੱਧ ਇਹਦੇ ਵਾਸਤੇ ਕੋਈ ਜ਼ਿਆਦਾ ਨਹੀਂ ਮੱਝ ਵਾਸਤੇ, ਜਿੱਦਾਂ ਦਾ ਢਾਂਚਾ, ਜਿੱਦਾਂ ਦਾ ਬਾਈ ਇਹਦਾ ਸਰੀਰ ਲੱਗਿਆ ਹਨਾ।
ਹਾਂ, ਪੂਰੀ ਸਿਰੇ ਦੀ ਆ ਯਾਰ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਵੀਰੇ ਮੁੱਲ ਕੁਛ ਕਰੀ ਜਾਈਏ, ਪਝੱਤਰ ਹਜ਼ਾਰ ਦੀ ਹਾਂ ਨਾ ਹੋਊਗੀ।
ਪਚੱਤਰ ਦੀ ਦੇਵਾਂਗੇ ਅੱਜ।
ਹਾਂ ਹਾਂ, ਛੋਟ ਛੱਪਾ ਹੀ ਹੋਊ।
ਠੀਕ ਆ ਗੱਲ। ਤੇ ਹੁਣ ਮਾਰਦੇ ਹੁਣ ਮਾਰਦੇ ਕਰੀਏ ਦੋ ਨੰਬਰ ਵਾਲੀ ਤੇ ਉਹ ਬਾਡੀ ਬਾਡੀ ਬੂਡੀ ਦਾ ਇਹਦੀ ਬਾਹਲੀ ਕਮਾਲ ਦੀ ਆ।
ਇਹ ਇਹਨੂੰ ਮੇਰੇ ਢਾਈ ਕੁ ਮਹੀਨੇ ਰਹਿ ਗਏ ਇਹਦੇ ਸੂਣ ਦੇ। ਇਹ ਕੱਟੀ ਵਾਲੀ ਚੰਗੀ ਆ।
ਠੀਕ ਆ, ਸਾਢੇ ਸੱਤਾਂ ਦੀ।
ਹਾਂ, ਸਾਢੇ ਸੱਤਾਂ ਦੀ ਹੋ ਗਈ, ਜਾਣ ਕੇ ਆਪਾਂ ਤਿੰਨ ਮਹੀਨੇ ਦੀ ਕਹਿ ਕੇ ਦਵਾਂਗੇ ਵੀ ਪੰਦਰਾਂ ਦਿਨ ਕਈ ਵਾਰ ਅਗਲਾ ਵੱਧ ਘੱਟ ਹੋ ਜਾਂਦੇ ਅੱਗੇ ਫਿਰ।
ਤੋਰੋ ਜੀ ਖੋਲ ਕੇ, ਸਾਢੇ ਸੱਤਾਂ ਦੀ ਗੱਬਣਾ। ਠੀਕ ਆ ਗੱਲ।
ਹਾਂ
ਹੈਗੀ ਸਾਢੇ ਸੱਤ ਦੇ ਲਗਭਗ ਦੱਸੀ ਆ ਮਾਲਕਾਂ ਨੇ, ਪਰ ਬਾਈ ਕਹਿੰਦਾ ਆਪਾਂ ਸੱਤ ਦੀ ਕਹਿ ਦਾਂਗੇ। ਮੈਂ ਇਹ ਗੱਲ ਆਖੂੰਗਾ ਯਾਰ, ਇਹਨੇ ਤੋਕੜਾਂ ਗੱਬਣਾ ਨੇ, ਬਾਈ ਦੇ ਘਰੋਂ ਡਾਕਟਰ ਲੈ ਕੇ ਆਪਣੀਆਂ ਪਾਸ ਕਰਾ ਕੇ ਲੈ ਜਿਓ, ਕਿਉਂਕਿ ਮੰਗ ਉਹ ਚੀਜ਼ ਹੀ ਨਹੀਂ ਰਹਿੰਦੀ ਯਾਰ ਵੀ ਇਹ ਘੱਟ ਦੀ ਦੱਸਤੀ ਜਾਂ ਵੱਧ ਦੀ ਦੱਸਤੀ।
ਹਾਂ ਹਾਂ, ਚੈੱਕ ਕਰਾ ਲਿਓ। ਕੱਟੀ ਕੱਟੀ ਚੀਜ਼ ਦੇਖ ਬਾਈ ਕੀ ਆ ਇਹ। ਹਾਂ
ਚੀਜ਼ ਬਾਹਲੀ ਕੁਆਲਿਟੀ ਦੀ ਆ। ਕੱਦ ਆ ਗਿਆ ਕੱਟੀ ਦਾ, ਇਹ ਕਹਿ ਸਕਦੇ ਆ ਵੀ ਫੁੱਲ ਕੱਦ ਆ ਗਿਆ ਬਾਈ ਹਨਾ।
ਹਾਂ, ਫੁੱਲ ਵੱਡੀ ਆ।
ਸੂਆ ਦੂਜਾ ਹੁੰਦੀ ਆ,
ਸੂਆ ਹਾਂ ਦੂਜਾ ਹੁਣ ਸੂਣਾ, ਪਲੂਣ ਸੂਈ ਹੋਈ ਐਤਕੀ।
ਕਿੰਨਾ ਕੁ ਦੁੱਧ?
ਦੁੱਧ ਹੁਣੇ ਹੀ ਛੱਡਿਆ, ਅੱਠਵਾਂ ਤਾਂ ਲੱਗ ਗਿਆ ਹੁਣ ਇਹਨੂੰ।
ਠੀਕ ਆ, ਠੀਕ ਆ ਗੱਲ,
ਇਹ ਮੈਂ ਆਪਦੇ ਘਰੇ ਲਿਆ ਕੇ ਪਰ ਚਾਰ ਪੰਜ ਦਿਨ ਹੋ ਗਏ, ਉਦੋਂ ਧਾਰਾਂ ਜੀਆਂ ਮਾਰੀਆਂ ਸੀ, ਕਿਲੋ ਕੀ ਸੀ ਉਹਦੇ ਥੱਲੇ, ਸੱਟਤੀ ਸੀ ਮੈਂ।
ਠੀਕ ਆ ਗੱਲ। ਵੀ ਕਹਿ ਲਈਏ ਹੁਣੀ ਡਰਾਈ ਕਰੀ ਆ, ਤੇ ਬਾਕੀ ਸਿੰਗ ਤਾਂ ਇਹ ਕਹਿ ਸਕਦੇ ਆ ਵੀ ਜਮਾ ਬੰਦ ਆ ਗਿਆ ਨਾ।
ਹਾਂ ਡਰ ਗਈ।
ਤੇ ਇੱਥੋਂ ਦਿਖਾ ਦੀ ਗਰੀ ਉਹ ਲੰਬੀ ਕਿੰਨੀ ਆ, ਕੱਦ ਦੇ ਹਿਸਾਬ ਨਾਲ ਨਾ ਲੰਬਾਈ ਵੀ ਫੁੱਲ ਆ ਗਈ।
ਹਾਂ, ਛੰਕ ਤਾਂ
ਸਾਢੇ ਸੱਤਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਬਾਈ ਕਹਿੰਦਾ।
ਬਾਕੀ ਬੂਥੀ ਜਾਂ ਕੋਲੀ ਚ ਪਾਣੀ ਬੁਲਾ ਲਾ, ਮੂੰਹ ਦੇਖ।
ਆ ਹੁਣੇ ਹੁਣੇ ਛੱਡੀ ਆ ਦੁੱਧੋਂ, ਫੁੱਲ ਵੱਡੀਆਂ 'ਚ ਹੀ ਆ ਗਈ। ਤਾਜੀ ਨੇ ਕਿੰਨਾ ਕੁ ਪਾਇਆ ਬਾਈ?
ਤਾਜੀ ਯਾਰ ਤੇਰਾਂ ਚੌਦਾਂ ਕਿਲੋ ਗਿਆ ਉਹਨਾਂ ਨੇ, ਪਲੂਣ ਨੇ ਦਿੱਤਾ ਹੋਇਆ ਨੇ।
ਥੱਲੇ ਦੀ ਇਹ ਕਹਿ ਸਕਦੇ ਆ ਵੀ ਬਿਲਕੁਲ ਸਾਫ਼ ਆ ਗਈ ਹੈ ਨਾ ਥੱਲੇ ਦੀ, ਉਹ ਉਹ ਚੀਜ਼ ਨਹੀਂ ਹੈਗੀ ਵੀ ਥੱਲੇ ਦੀ ਕਹਿ ਸਕਦੇ ਆਪਾਂ ਸਾਈਡ ਫਾਈਡ ਹੋਊ ਗਰੀ, ਐਨ ਸਾਫ਼ ਆ ਗਈ।
ਪੂਰੀ ਸਾਫ ਆ,
ਤੇ ਡਿਜ਼ਾਈਨ ਵੀ ਸੋਹਣਾ ਰੱਖਦੀ ਆ ਸਿੰਗਾਂ ਦਾ, ਤੇ ਬਾਕੀ ਪਛਾਣ ਤੋਂ ਚੜਾਈ ਵੀ ਚੰਗੀ ਰੱਖਦੀ ਆ ਨਾ।
ਸਿਰੇ ਦੀ ਆ ਵੀਰੇ ਝੋਟੀ ਯਾਰ।
ਕਿੰਨੇ ਪੈਸੇ ਬਾਈ ਇਹਦੇ?
ਵੀਰੇ ਮੁੱਲ ਕੁਛ ਕਰੀਏ ਜਾਂ ਨੱਬੇ ਦੀ ਦਵਾਂਗੇ ਹੁਣ ਇਹ,
ਇਹ ਦੇਵਾਂਗੇ ਨੱਬੇ ਦੀ, ਨਾਲ ਵਾਲੀ ਦਾ ਕਿੰਨਾ ਦੱਸਿਆ ਦੀ?
ਨਾਲ ਵਾਲੀ ਪਝੱਤਰ ਦੀ ਦਵਾਂਗੇ ਵੀਰੇ।
ਉਹ ਪਚੱਤਰ ਦੀ, ਇਹ ਦੇਵਾਂਗੇ ਨੱਬੇ ਦੀ।
ਹਾਂ,
ਜੇ ਕਿਸੇ ਸੱਜਣ ਨੇ ਯਾਰ ਇਹ ਦੋਨੀ ਪਾ ਲੀਆਂ ਜੋੜਾ
ਫਿਰ ਜੋੜਾ ਮਾਣ ਤਾਣ ਵਧੀਆ ਕਰਕੇ ਤੋਰਾਂਗੇ।
ਕਰਦਾ ਏ ਮਨ ਖੁਸ਼।
ਹਾਂ, ਮਨ ਖੁਸ਼ ਕਰਦਾ।
ਆਇਆ ਗਰੀ ਹੁਣ ਮਾਰ ਅਗਲੇ ਨੰਬਰ ਪਹਿਲਾਂ ਫੇਸ ਤੇ ਮਾਰ ਕੈਮਰਾ।
ਆ ਝੋਟੀ ਵੀਰੇ ਕੱਲ ਹੀ ਆਈ ਆ, ਹੈ ਝੋਟੀ ਹਰਿਆਣੇ ਚੋਂ ਇਹੀ ਆ, ਪਹਿਲਣ ਨੇ ਦਿੱਤਾ ਹੈ ਚੌਦਾਂ ਪੰਦਰਾਂ ਕਿਲੋ ਇਹਨੇ।
ਜਾਤ ਵੀ ਦੱਸਦੀ ਆ ਯਾਰ ਹਨਾ, ਕੁਆਲਿਟੀ ਬਹੁਤ ਆ ਮੱਝ 'ਚ।
ਹਾਂ ਹਾਂ, ਪੂਰੀ ਜਾਣ ਕੇ
ਤੇ ਉਹੀ ਗੱਲ ਆ ਵੀ ਚੜਾਈ ਇਹਦੀ ਉਹਨਾਂ ਦੋਨਾਂ ਨਾਲੋਂ ਵੱਧ ਆ ਗਈ, ਇੰਨੀ ਕੁ ਚੌੜੀ ਆ ਗਈ ਉੱਤੋਂ।
ਨਾ ਵੱਡੀ ਵੱਡੀ ਬਹੁਤ ਆ। ਚੱਲ ਮਾੜਾ ਕੋ ਓਪਰਾ ਕਰਦੇ ਨੇ ਯਾਰ ਸਾਡੇ ਕੋਲੇ ਪਸ਼ੂ ਆ ਕੇ, ਕੋਈ ਖਾਂਦਾ ਕੋਈ ਖਾਂਦਾ ਨਹੀਂ, ਕੋਈ ਆ ਗਈ ਕੋਈ ਚੜ ਗਈ।
ਠੀਕ ਆ ਗੱਲ, ਠੀਕ ਆ ਗੱਲ। ਇਹ ਇੱਥੋਂ ਦਿਖਾ ਦੀ ਗਰੀ ਵਾ ਫੁੱਲ ਵੱਡੀ ਤੇ ਫੁੱਲ ਹੀ ਆ ਗਈ ਲੰਬੀ। ਤੇ ਸੂਆ ਕਿਹੜਾ ਸੂੰਦੀ ਆ ਬਾਈ ਅੱਗੇ?
ਸੂਆ ਬਾਈ ਦੂਜਾ ਸੂੰਦੀ ਆ, ਪਹਿਲਾਂ ਨੇ ਦਿੱਤਾ ਹੋਇਆ ਤੇਰਾਂ ਚੌਦਾਂ ਚੌਦਾਂ ਕਿਲੋ ਦਿੱਤਾ ਹੋਇਆ।
ਠੀਕ ਆ ਗੱਲ ਆ,
ਹਰਿਆਣੇ ਦੀ ਆਪਾਂ ਗਾਰੰਟੀ ਲੈ ਲਾਂਗੇ, ਜਾਣ ਕੇ ਮੈਂ ਇਧਰੋਂ ਬੰਦੇ ਤੋਂ ਲਈ ਆ, ਜਾਣ ਕੇ ਆਪਾਂ ਵੀ ਝੂਠ ਬੋਲੀਏ ਜਾਂਦੇ ਨਹੀਂ, ਜਾਣ ਕੇ ਹਰਿਆਣੇ ਦੀ ਗਾਰੰਟੀ ਲੈ ਲਾਂਗੇ ਵੀ ਕਿੱਥੋਂ ਆਈ ਆ।
ਠੀਕ ਆ ਗੱਲ, ਠੀਕ ਆ,
ਐਂ ਤੇ ਆਪਲੀ ਮੈਂ ਹਿਲਦੀ ਨਹੀਂ।
ਠੀਕ ਆ ਗੱਲ, ਠੀਕ ਆ ਗੱਲ। ਗਾਂ ਵਾਲਾ ਕੰਮ ਹੀ ਆ।
ਹਾਂ, ਗਾਂ ਵਾਲਾ ਕੰਮ ਹੀ ਇਹ ਯਾਰ ਲੈ ਜੂ ਵੀਰੇ ਹਫਤਾ ਹਲੇ।
ਕਿੰਨੇ ਦਿਨ ਪੈਂਡਿੰਗ ਨੇ ਬਾਈ ਇਹਦੇ? ਇੱਕ ਹਫਤਾ।
ਹਾਂ ਹਾਂ, ਮੈਂ ਕਹਿੰਦਾ ਜਮਾ ਚੋਣ ਨੂੰ ਵੀ ਉਹ ਬੰਦਾ ਮੂਹਰੇ ਹੋ ਕੇ ਖੜ ਗਿਆ, ਕਹਿੰਦਾ ਜਾਂ ਤੱਪੀ ਚੱਲ, ਡਾਂਗ ਲੈਣ ਦੀ ਲੋੜ ਹੀ ਨਹੀਂ ਛੋਟੀ।
ਤੇ ਠੰਡੀ ਦਾ ਬਾਹਲੀ ਆ ਯਾਰ, ਜੇ ਜਵਾਕ ਲਈ ਫਿਰਨ ਇਦਾਂ ਤੁਰਦੀ ਆ ਜਮੀ ਮਸਤੀ ਨਾਲ ਗਰਦਨ ਚੱਕ ਕੇ। ਠੀਕ ਆ ਗੱਲ ਆ। ਇੱਕ ਹਫਤੇ ਦੀ ਕੱਚੀ ਆ ਨਾ, ਆ ਹਫਤਾ ਕੱਢਦੀ ਆ ਇੱਕ।
ਹਾਂ, ਚੋਣ ਬਹੁਤ ਚੰਗਾ ਲੱਗਾ ਹੈ।
ਤੇ ਲੰਬੀ ਲੰਬੀ ਕਹਿ ਸਕਦੇ ਆ ਵੀ ਫੁੱਲ ਲੰਬੀ ਫੁੱਲ ਉੱਚੀ ਆ ਗਈ। ਸਾਣ ਦਾ ਸਾਣ ਦਾ ਭੁਲੇਖਾ ਪਾਊਗੀ ਯਾਰ, ਆ ਸਾਣ ਦਾ ਹੀ ਭੁਲੇਖਾ ਪਾਉਂਦੀ ਆ।
ਵੱਡੀ ਵਾਲਾ ਤਾਂ ਲੇਖਾ ਜੋਖਾ ਹੀ ਨਹੀਂ ਯਾਰ। ਹਾਂ, ਕੱਟੇ ਵਾਲਾ ਕੰਮ ਹੀ ਆ।
ਥਣਾ ਥੁਣਾ ਦੀ ਐ ਨਾ ਸਿਰਾ।
ਹਾਂ, ਥਣਾ ਦੀ ਗਾਰੰਟੀ ਦੇ ਕੇ ਤੋਰਾਂਗੇ, ਨਲਕੇ ਵਰਗੀ ਧਾਰ।
ਠੀਕ ਆ ਗੱਲ, ਠੀਕ ਆ ਗੱਲ। ਤੇ ਗਰੀ ਇੱਥੋਂ ਇੱਥੋਂ ਦਿਖਾ ਦੀ, ਥਣਾ ਦਾ ਗੈਪ ਬਹੁਤ ਕਮਾਲ ਦਾ ਰੱਖੂ ਮਗਰਲੇ ਬੰਨਿਓ। ਤੇ ਇੱਥੋਂ ਮਾਰਦੀ ਫੇਸ ਤੇ ਕੈਮਰਾ, ਸਿੰਗ ਦਾ ਡਿਜ਼ਾਈਨ, ਵਜਨ ਵਜਨ ਕਰਾ ਦੀ ਚੈੱਕ। ਇਹਦੇ ਕਿੰਨੇ ਰੁਪਈਏ ਅੱਜ ਬਾਈ?
ਇਹਦਾ ਬਾਈ ਅੱਜ ਦਾ ਮੁੱਲ ਤਾਂ ਆਪਾਂ ਕਰਾਂਗੇ ਹੁਣ ਇਹ ਲੈਣ ਦੇਣ ਦੇਵਾਂਗੇ ਇੱਕ ਪਚਵੰਜਾ ਦੀ, ਸੂਈ ਤੋਂ ਬਾਅਦ ਨਹੀਂ ਦੇਣੀ,
ਸੂਈ ਤੋਂ ਬਾਅਦ ਉਦਾਂ ਦਾ ਰੇਟ ਆ।
ਸੂਈ ਤੋਂ ਬਾਅਦ ਲਹਿਦਾ ਹੋਊਗਾ ਰੇਟ।
ਠੀਕ ਆ ਗੱਲ। ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਕੈਮਰਾ। ਇਹ ਮੱਝਾਂ 'ਚ ਆ ਗਈ, ਚਾਮੜਾ ਆ ਗਿਆ ਬਰੀਕ, ਅੰਦਰੋਂ ਖੜੀ ਲੱਗਦੀ ਆ ਬਾਈ।
ਹਾਂ,
ਆ ਜਾ ਲੈ ਆ।
ਇਹ ਸੈੱਟ ਚ ਆਈ ਹੋਈ ਆ।
ਆ ਸ਼ੈੱਡ 'ਚ ਆਈ ਹੋਈ ਆ, ਕਿਉਂਕਿ ਰੰਗ ਹੀ ਦੱਸਦਾ ਨਾ, ਪਸ਼ੂ ਦਾ ਰੰਗ ਲਾਲ ਜਿਹਾ ਹੋ ਜਾਂਦਾ, ਪਰ ਕੱਦ ਬਹੁਤ ਵੱਡਾ ਆ ਗਿਆ ਬਾਈ ਹਨਾ।
ਹੂੰ ਹਾਂ, ਮੱਝ ਕੱਦ ਵਾਲੀ ਆ,
ਕੱਦ ਇਹ ਮੰਨ ਲਓ ਤੁਸੀਂ ਕਿਸੇ ਵੀ ਮੱਝ ਦਾ ਛੋਟਾ ਨਹੀਂ ਹੈਗਾ ਅੱਜ ਜਿੰਨੀਆਂ ਵੀ ਦਿਖਾਈਆਂ ਬਾਈ ਕੋਲੋਂ।
ਵੱਡੀਆਂ ਹੀ ਨੇ ਸਾਰੀਆਂ।
ਤਾਜੀ ਆ ਬਾਈ ਇਹ,
ਇਹ ਹੈਗੀ ਆ ਵੀਰੇ ਮਹੀਨੇ ਦੀ ਸੂਈ।
ਮਹੀਨੇ ਸੂਈ। ਬੱਚਾ ਕੀ ਆ ਨਾਲ?
ਹਾਂ, ਬੱਚਾ ਇਹਦੇ ਕੱਟਾ।
ਨਾਲ ਕੱਟਾ। ਇੱਕ ਮਹੀਨੇ ਦਾ ਸੂਆ। ਕਿੰਨਾ ਦੁੱਧ ਤਿਆਰ ਬਾਈ?
ਦੁੱਧ ਬਾਈ ਇਹਦੇ ਥੱਲੇ ਨੌ ਕਿਲੋ ਆ, ਬੱਚੇ ਵੱਲ ਨੂੰ ਖਾਈ ਦੀ
ਨੌ ਕਿੱਲੋ। ਠੀਕ ਆ ਗੱਲ ਆ। ਵੱਡੀ ਦਾ ਬਹੁਤ ਆ ਯਾਰ, ਦੁੱਧ ਤਾਂ ਚਾਹੀਦਾ ਬਾਰਾਂ ਤੇਰਾਂ ਜਿਹੜੇ ਹਿਸਾਬ ਨਾਲ ਵੱਡੀ ਬੁੱਢੀ ਆ ਗਈ।
ਆਇਆ ਵਿੱਚ ਲੋਕਾਂ ਦੀ ਸਾਹ ਵੈਸੀ ਵੈਸੀ ਆ।
ਠੀਕ ਆ ਗੱਲ,
ਅਗਲਾ ਸਾਹ ਦੇ ਪਰ ਅਰਧੀ ਜਿੱਦਣੇ ਲਈ ਆ ਉਹਦਨੇ ਗਿਆਰਾਂ ਕਿਲੋ ਹੀ ਸੀ, ਪਰ ਦੀ ਚੱਕਰ ਆ ਉਹ ਲੇਟੀ ਪਾਉਂਦੇ ਸੀ ਰਹਿਣਗੇ ਯਾਰ, ਸਾਤੋਂ ਲੇਟੀਆਂ ਲੂਟੀਆਂ ਪੈਂਦੀਆਂ ਨਹੀਂ, ਕਾਹਨੂੰ ਵਪਾਰੀ ਬੰਦੇ ਤੋਂ ਲੇਟੀਆਂ ਪੈਂਦੀਆਂ।
ਠੀਕ ਆ ਗੱਲ, ਠੀਕ ਆ ਗੱਲ। ਆ ਲੈ ਚੱਲ, ਲੈ ਚੱਲ, ਥੋੜਾ ਬੱਚੇ ਦਾ ਕਰਦੀ ਆ।
ਤੇ ਬਾਕੀ ਡਿਜ਼ਾਈਨ ਥੱਲੋਂ ਸੋਹਣਾ। ਚਵਾਈ ਦੀ ਕਿਵੇਂ ਬਾਈ?
ਚਵਾਈ ਪੂਰੀ ਟੌਪ ਦੀ ਆ।
ਪੋਲੀ ਜਮਾ।
ਹਾਂ, ਪੂਰੀ ਸਿਰੇ ਦੀ।
ਨੌ ਇਹ ਨੌ ਕਿਲੋ ਟਾਈਮ ਦੋ ਟਾਈਮ ਚਵਾ ਦਾਂਗੇ। ਇਹ ਨੌ ਲੀਟਰ ਨੇ ਕਿ ਨੌ ਕਿਲੋ ਆ ਬਾਈ?
ਹਾਂ, ਪੂਰਾ ਚਵਾ। ਇਹ ਨੌ ਲੀਟਰ ਆ ਯਾਰ, ਜਿਹੜੀ ਜਾਇਜ਼ ਗੱਲ ਆ, ਉਹ ਜੇ ਭਾਅ ਆ, ਰੇਟ ਵੀ ਜਾਇਜ਼ ਆ ਇਹਦਾ।
ਠੀਕ ਹੈ, ਠੀਕ ਹੈ ਗੱਲ, ਹਾਂ ਠੀਕ ਹੈ ਗੱਲ। ਆ ਵੱਡੀ ਫੁੱਲ ਦੁੱਧ ਬਾਈ ਕਹਿੰਦਾ ਨੌ ਕਿਲੋ ਤਿਆਰ ਆ, ਮਹੀਨੇ ਦੀ ਸੂਈ ਆ। ਕਿੰਨੇ ਪੈਸੇ ਇਹਦੇ ਜਮੀ?
ਇਹ ਵੀਰੇ ਲੈਣ ਦੇਣ ਮੁੱਲ ਕੁਛ ਕਰੀਏ, ਪਚਾਸੀ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਦੇ ਦਾਂਗੇ। ਚਬਾਈ ਚਬੂਈ ਚ ਆ ਗਈ ਸੌ ਦੀ ਸੌ।
ਹਾਂ, ਚੋਣ ਚੂਣ ਪੂਰਾ ਸਿਰੇ ਦਾ।
ਤੇ ਵੱਡੀ ਤਾਂ ਮੰਨ ਲਓ ਹਰਿਆਣੇ ਵਾਲੀ ਮੱਝ ਜਿੱਡੀ ਆ, ਨਾਲ ਕਰਾ ਦੀ ਕਰੀ।
ਹਾਂ
ਕੱਦ ਦੋਨਾਂ ਦਾ ਚੈੱਕ ਆ, ਭੋਰਾ ਉੱਚੀ ਹੋਊਗੀ, ਨੀਵੀਂ ਨਹੀਂ ਹੈਗੀ ਉਹ ਤੋਂ।
ਹਾਂ, ਇਹ ਤਾਂ ਚੱਲ ਆਇਆ ਬਈ, ਜਾਣ ਕੇ ਦੁੱਧ ਪਰਸੋਂ ਲਈ ਆ ਜਦ ਗਿਆਰਾਂ ਕਿਲੋ ਹੀ ਚੋਇਆ।
ਠੀਕ ਆ ਗੱਲ। ਵੀ ਵੀ ਕੇ ਵੀ ਕੇਰਾਂ ਉੱਪਰਾ ਕਰ ਗਈ।
ਹਾਂ, ਜਾਣ ਕੇ ਐਂ ਉਹ ਉੱਥੇ ਲੇਟੀ ਪੈਂਦੀ ਸੀ ਯਾਰ ਇਹਨੇ ਕਿ ਹਾਂ, ਖਾਧਾ ਹੀ ਨਹੀਂ ਆ ਕੇ ਸਾਈਆਂ ਨੇ ਓਪਰਾ ਕਰ ਜਾ।
ਹਾਂ, ਹੋ ਸਕਦਾ ਵੀ ਦੁੱਧ ਦਸ ਗਿਆਰਾਂ ਹੀ ਕਰ ਜੇ ਜਦੋਂ ਸੈੱਟ ਹੋ ਗਈ।
ਹਾਂ, ਉਨਾ ਹੀ ਕਰ ਜਾਵੇ, ਜਾਣ ਕੇ ਆਪਾਂ ਜਿੰਨਾ ਹੁਣ ਹੈਗਾ ਉਨਾ ਹੀ ਦੱਸਿਆ।
ਠੀਕ ਆ ਗੱਲ।
ਹਾਂ,
ਤੇ ਹੁਣ ਮਾਰਦੇ ਕਰੀਏ ਇੱਧਰਲੇ ਬੰਨੇ ਲਾਸਟ ਵਾਲੀ ਝੋਟੀ ਦੇ, ਇਹਦਾ ਪਹਿਲਣ ਹੀ ਲੱਗਦੀ ਆ, ਭਲ ਭੁਲ ਆ ਰਹੀ ਆ ਲੱਤਾਂ ਨੂੰ।
ਇਹ ਹਾਂ ਪਹਿਲਣੀ ਆ ਇਹ ਬਾਈ, ਰਾਤ ਹੀ ਸੂਈ ਆ।
ਠੀਕ ਹੈ,
ਇਹ ਆਪਾਂ ਦੱਸ ਕੇ ਦੇਣੀ ਆ, ਜੇ ਕਿਸੇ ਨੇ ਲੈਣੀ ਆ ਲੈ ਜਾਵੇ, ਕੋਈ ਚੱਕਰ ਨਹੀਂ। ਜਾਣ ਕੇ ਹਾਲੇ ਬੱਚਾ ਚੱਟਦੀ ਆ, ਸਭ ਕੁਝ ਕਰਦੀ ਆ, ਥੱਲੇ ਬੈਠਣਾ ਔਖਾ ਦਿੰਦੀ ਆ।
ਠੀਕ ਹੈ, ਤੋਰੋ ਜੀ। ਠੀਕ ਹੈ, ਅੱਛਾ
ਕਰਤੀ ਉਹ ਤਾਂ ਮੈਂ ਖਾਲੀ ਬਹੁਤ ਕਰਤੀ, ਕਰ ਕੱਢਤਾ ਸੀਗਾ ਦੁੱਧ।
ਅੱਛਾ, ਆ ਤੋਰ ਦੋ ਜੀ। ਔਲ ਔਲ ਮੰਨਦੀ ਆ।
ਹਾਂ, ਅੱਧ ਤੋਂ ਵੱਧ ਦੁੱਧ ਕੱਢਤਾ ਸੀਗਾ, ਜਾਣ ਕੇ ਹਾਲੇ ਭਾਈ ਕਰਦੀ ਆ ਔਲ।
ਠੀਕ ਆ ਗੱਲ। ਔਲ ਬਾਈ ਕਹਿੰਦਾ ਮਨਾਉਂਦੀ ਆ, ਬੱਚਾ ਲੈਂਦੀ ਆ, ਉਹ ਦਿੱਕਤ ਨਹੀਂ ਹੈਗੀ ਵੀ ਥੱਲੇ ਘੱਟ ਬਿਠਾਉਂਦੀ ਆ।
ਹਾਂ,
ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਤਾਂ ਬਾਲ ਨਲਕਾ ਹੀ ਆ ਮੈਂ।
ਪੋਲੀ ਜਮਾ।
ਹਾਂ, ਰੂਹ ਵਰਗੀ ਧਾਰ।
ਠੀਕ ਆ ਗੱਲ। ਆ ਭਾਲ ਸਾਰੀਆਂ ਲੱਤਾਂ ਨੂੰ ਆ ਰਹੀ ਆ, ਚਾਰਾਂ ਨੂੰ।
ਹਾਂ, ਹੂੰ ਦੁੱਧ ਯਾਰ ਕੱਟੀ ਨੂੰ ਜਿਵੇਂ ਸੀਗੀ ਸੂਣ ਤੋਂ ਪਹਿਲਾਂ ਦੁੱਧ ਤਾਂ ਕਹਿੰਦੀ ਚੌਦਾਂ ਕਿਲੋ ਦੁੱਧ, ਚੱਲ ਬਾਰਾਂ ਤੇਰਾਂ ਕਿਲੋ ਤਾਂ ਦੇ ਹੀ ਦਊ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ? ਠੀਕ ਆ, ਕੱਦ ਫੁੱਲ ਆ ਗਿਆ ਬਾਈ ਹਨਾ।
ਹਾਂ, ਵੱਡੀ ਤਾਂ ਬਾਹਲੀ ਹੈ,
ਕਮਾ ਲਿਆ ਬਾਈ, ਇੱਥੋਂ ਠੰਡੀ ਲੱਗਦੀ ਆ ਸੁਭਾਅ ਦੀ ਤਾਂ।
ਬਾਹਲੀ ਠੰਡੀ ਸੀ ਯਾਰ, ਪਤਾ ਨਹੀਂ ਕਿ ਐ ਮਾੜਾ ਮੋਟਾ ਕਰਦਾ ਪਸ਼ੂ ਯਾਰ, ਐ ਪਸਮਾ ਚੜ ਜਾਂਦਾ ਗਾ ਨਾ ਸੂਣ ਵੇਲੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ
ਆ ਲੈ ਆ ਲੈ ਆ ਇਧਰਲੇ ਬੰਨੇ ਬਾਡੀ ਆ ਗਈ ਫੁੱਲ, ਸੂਆ ਆ ਗਈ ਪਹਿਲਾ। ਕਿੰਨੇ ਪੈਸੇ ਅੱਜ ਦੇ?
ਯਾਰ, ਅੱਜ ਇਹ ਲੈਣ ਦੇਣ ਇੱਕ ਵੀਹ ਦੀ ਦੇ ਦਾਂਗੇ।
ਆਈ ਔਲ ਊਲ ਮਨਾਉਂਦੀ ਏ।
ਹਾਂ, ਔਲ ਮਨਾਉਂਦੀ ਨਹੀਂ ਤਾਂ ਕਰ ਲੈਣੀ ਆ ਇਹਨੂੰ ਔਲ ਨੂੰ, ਕਿਹੜੀ ਗੱਡੀ ਐਡੀ ਕਿ ਇਹ ਬੈਲਣਾ ਬੈਲਣਾ ਹੀ ਲੋਟ ਹੁੰਦੀ ਆ।
ਠੀਕ ਆ ਗੱਲ, ਇੱਕ ਦੋ ਦਿਨਾਂ 'ਚ ਸੈੱਟ ਹੋ ਜੂ। ਠੀਕ ਆ ਗੱਲ। ਤੇ ਥੱਲੇ ਦੀ ਆ ਗਈ ਸਾਫ਼ ਬਿਲਕੁਲ ਹਨਾ।
ਹਾਂ, ਬੈਲਣਾ ਹੀ ਲੋਟ ਹੁੰਦੀ ਆ ਉਹਦੇ।
ਠੀਕ ਆ ਗੱਲ, ਥੱਲੇ ਦੀ ਆ ਗਈ ਬਿਲਕੁਲ ਸਾਫ਼, ਕੱਦ ਵੀ ਚੰਗਾ ਰੱਖਦੀ ਆ।
ਇੱਕ ਤਾਂ ਡੰਗ ਕਰੂਗੀ ਆ, ਆਪਾਂ ਦੱਸ ਕੇ ਦਿੰਦੇ ਆ, ਕੱਲ ਨੂੰ ਅਗਲਾ ਕਹੇ ਜੀ ਲੱਤਾਂ ਮਾਰਦੀ ਆ, ਉਹ ਕਰਦੀ ਆ।
ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ,
ਹਾਂਜੀ, ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ ਬਾਈ ਦਾ ਨੰਬਰ ਹੈ।
ਤਰੇਹਠ ਜ਼ੀਰੋ ਇਕਾਨਵੇਂ।
ਪੰਜ ਮੱਝਾਂ ਦਿਖਾ ਦੀਆਂ ਬੋਤਿਆਂ ਜਿਹੜੀਆਂ ਜਿਹੜੀਆਂ ਇਹਨਾਂ ਤੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।